ਬੀਤੇ ਕੱਲ੍ਹ ਸ਼ਾਮ ਐਕਸਾਈਜ਼ ਵਿਭਾਗ ਅਤੇ ਪੁਲਿਸ ਦੀ ਸਾਂਝੀ ਟੀਮ ਦੇ ਵੱਲੋਂ ਦਰਿਆ ਬਿਆਸ ਦੇ ਮੰਡ ਇਲਾਕੇ ਦੇ ਵਿੱਚ ਚਲਾਏ ਗਏ ਤਲਾਸ਼ੀ ਅਭਿਆਨ ਦੇ ਦੌਰਾਨ ਵੱਡੀ ਮਾਤਰਾ ਦੇ ਵਿੱਚ ਨਾਜਾਇਜ਼ ਸ਼ਰਾਬ ਅਤੇ ਲਾਹਣ ਦਾ ਜ਼ਖੀਰਾ ਬਰਾਮਦ ਕੀਤਾ ਗਿਆ। ਛਾਪੇਮਾਰੀ ਦੇ ਦੌਰਾਨ ਉਨਤਾਲੀ ਹਜ਼ਾਰ ਚਾਰ ਸੌ ਸੱਠ ਲੀਟਰ ਲਾਹਣ ਅਤੇ ਦੋ ਲੱਖ ਪੱਚੀ ਹਜ਼ਾਰ ਐਮ ਐਲ ਨਾਜਾਇਜ਼ ਸ਼ਰਾਬ ਅਤੇ ਤੇਰਾਂ ਤਿਰਪਾਲਾਂ ਅਤੇ ਤਿੰਨ ਡਰਮ ਬਰਾਮਦ ਹੋਏ ਨੇ। ਇਸ ਛਾਪੇਮਾਰੀ ਦੇ ਦੌਰਾਨ ਕੋਈ ਵੀ ਮੁਜਰਮ ਟੀਮ ਦੇ ਹੱਥ ਨਹੀਂ ਚੜ੍ਹਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਐਕਸਾਈਜ਼ ਵਿਭਾਗ ਤਰਨਤਾਰਨ ਦੇ ਇੰਸਪੈਕਟਰ ਰਾਜਵਿੰਦਰ ਕੌਰ ਨੇ ਦੱਸਿਆ ਕਿ ਇਸ ਸਾਂਝੀ ਟੀਮ ਦੇ ਵੱਲੋਂ ਬਿਆਸ ਦਰਿਆ ਦੇ ਮੰਡ ਇਲਾਕੇ ਦੇ ਵਿੱਚ ਚਲਾਏ ਗਏ ਤਲਾਸ਼ੀ ਅਭਿਆਨ ਦੇ ਦੌਰਾਨ ਦੋ ਡਰਮ ਦੋ ਸੌ ਕਿਲੋ, ਇੱਕ ਡਰਮ ਸੱਠ ਕਿਲੋ ਅਤੇ ਤੇਰਾਂ ਤਿਰਪਾਲਾਂ, ਤਿੰਨ ਹਜ਼ਾਰ ਪ੍ਰਤੀ ਲੀਟਰ ਤਿਰਪਾਲ ਲਾਹਣ ਕੁੱਲ ਉਨਤਾਲੀ ਹਜ਼ਾਰ ਚਾਰ ਸੌ ਸੱਠ ਲੀਟਰ ਤੋਂ ਇਲਾਵਾ ਦੋ ਲੱਖ ਪੱਚੀ ਹਜ਼ਾਰ ਐਮ ਐਲ ਨਾਜਾਇਜ਼ ਸ਼ਰਾਬ ਅਤੇ ਤਿੰਨ ਡਰਮ ਤੇਰਾਂ ਤਿਰਪਾਲਾਂ ਨੂੰ ਬਰਾਮਦ ਕੀਤਾ ਗਿਆ। ਉਹਨਾਂ ਦੱਸਿਆ ਕਿ ਇਸ ਸਾਂਝੀ ਟੀਮ ਦੇ ਵੱਲੋਂ ਇਸ ਬਰਾਮਦ ਕੀਤੇ ਗਏ ਲਾਹਣ ਅਤੇ ਨਾਜਾਇਜ਼ ਸ਼ਰਾਬ ਦੇ ਜ਼ਖੀਰੇ ਨੂੰ ਸੁੱਕੀ ਜਗ੍ਹਾ ਉੱਪਰ ਨਸ਼ਟ ਕਰ ਦਿੱਤਾ ਗਿਆ। ਉਹਨਾਂ ਨੇ ਦੱਸਿਆ ਕਿ ਇਸ ਸੰਬੰਧੀ ਸੰਬੰਧਿਤ ਥਾਣਿਆਂ ਦੀ ਪੁਲਿਸ ਦੇ ਵੱਲੋਂ ਅਗਲੇਰੀ ਕਾਰਵਾਈ ਕਰਦੇ ਹੋਏ ਜਾਂਚ ਆਰੰਭ ਕਰ ਦਿੱਤੀ ਗਈ ਹੈ। ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।
ਮੈਂ Rajwinder Kaur, excise inspector, district Tarn Taran, circle Patti। ਅੱਜ ਅਸੀਂ ਦਰਿਆ ਦੇ ਵਿੱਚ ਹਰੀਕੇ ਰੇਡ ਕੀਤਾ ਸ਼ਰਾਬ ਦਾ, ਕਿਉਂਕਿ ਉਹ ਉਹ ਏਰੀਆ ਵਾ ਜਿੱਥੇ ਹਮੇਸ਼ਾ ਹੀ ਨਜਾਇਜ਼ੀਏ ਹਨੇਰੇ ਸਵੇਰੇ ਜਾ ਕੇ ਬਹੁਤ ਹੀ ਭਾਰੀ ਮਾਤਰਾ 'ਚ ਸ਼ਰਾਬ ਕੱਢਣ ਦਾ ਕੰਮ ਕਰਦੇ ਆ, ਜੋ ਕਿ ਸਾਡੀ ਗੌਰਮੈਂਟ ਦਾ ਉਹਦੇ ਨਾਲ ਬੜਾ ਲੋਸ ਆ। ਜੇ ਅਸੀਂ ਇਸ ਚੀਜ਼ ਨੂੰ ਨਾ ਰੋਕੀਏ ਤੇ ਸਾਡੇ ਜ਼ਿਲ੍ਹੇ ਦੇ ਵਿੱਚ ਜਾਂ ਸਾਡੇ ਤਰਨਤਾਰਨ ਸ਼ਹਿਰ 'ਚ ਜਾਂ ਪਿੰਡਾਂ ਨੂੰ ਜਦੋਂ ਇਹ ਸ਼ਰਾਬ ਸਪਲਾਈ ਹੋ ਜਾਂਦੀ ਆ ਤੇ ਸਾਡੇ ਰੈਵਨਿਊ ਦਾ ਕਾਫੀ ਲੋਸ ਹੁੰਦਾ। ਇਹ ਰੇਡ ਅਸੀਂ ਸਾਡੇ excise commissioner Sardar Sukhwinder Singh, excise commissioner Amritsar range, E T O ਸਾਡੇ ਸਾਹਿਬ ਇੰਦਰਜੀਤ ਸਿੰਘ ਜੀ ਸੈਜ਼ਰਾ, ਪਲੱਸ ਨਾਲ ਐਸਐਸਪੀ ਅੰਮ੍ਰਿਤਸਰ, ਸੌਰੀ, ਤਰਨਤਾਰਨ ਅਭਿਮਨਿਊ ਰਾਣਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਹੀ ਇਹ ਸਾਰੀ ਕਾਰਵਾਈ ਕੀਤੀ ਗਈ ਆ, ਜਿਸ ਦੇ ਵਿੱਚ ਪੁਲਿਸ ਦਾ ਕਾਫੀ ਸਹਿਯੋਗ ਰਿਹਾ ਸਾਡੇ ਨਾਲ। ਥਾਣਾ ਹਰੀਕੇ ਦੀ ਪੁਲਿਸ ਸੀ, ਥਾਣਾ ਸਰਹਾਲੀ ਦੀ ਪੁਲਿਸ ਸੀ, ਥਾਣਾ ਚੋਹਲਾ ਸਾਹਿਬ, ਨਾਲ ਹੀ ਸਾਡੇ ਨਾਲ ਸੀ ਇਹ ਸਟਾਫ ਤਰਨਤਾਰਨ ਹੈਗਾ ਸੀ, ਜਿਹਨੇ ਕਿ ਸਾਡੀ ਇਸ ਮਿਸ਼ਨ ਨੂੰ ਸਿਰੇ ਚੜ੍ਹਾਉਣ ਵਾਸਤੇ ਕਾਫੀ ਹੀ ਸਾਡਾ ਸਾਥ ਦਿੱਤਾ। ਨਾਲ ਸਾਡੇ ਐਕਸਾਈਜ਼ ਵਿਭਾਗ ਦੀ ਸਾਰੀ ਹੀ ਟੀਮ ਸੀ, ਜਿਨ੍ਹਾਂ ਨੇ ਅੱਜ ਅਸੀਂ ਉੱਥੋਂ ਕੋਈ ਦੋ ਡਰਮ ਲਾਹਣ ਚਾਰ ਸੌ ਕਿਲੋ, ਸੱਠ ਲੀਟਰ ਦੀ ਇੱਕ ਡਰੰਮੀ, ਤੇਰਾਂ ਤਰਪਾਲਾਂ, ਟੋਟਲ ਉਨਤਾਲੀ ਹਜ਼ਾਰ ਚਾਰ ਸੌ ਸੱਠ ਲੀਟਰ ਲਾਹਣ ਫੜੀ ਆ। ਤੇ ਨਾਲ ਹੀ ਅਸੀਂ ਉੱਥੋਂ ਛੋਟੇ ਛੋਟੇ ਪੰਜ ਪੰਜ ਲੀਟਰ ਦੇ ਜਿਹੜੇ ਸ਼ਰਾਬ ਦੇ ਭਰੇ ਹੋਏ ਪਲਾਸਟਿਕ ਦੇ ਲਿਫਾਫੇ ਫੜੇ ਆ, ਜੋ ਕਿ ਇੱਕ ਨਜਾਇਜ਼ੀਆਂ ਨੇ ਤੋੜੇ ਜਿਹੜੇ ਹੁੰਦੇ ਆ ਜਾਂ ਬੋਰੇ ਸਮਝ ਲਓ, ਉਹਦੇ ਵਿੱਚ ਪਾਈ ਹੋਈ ਸੀ।
ਉਹ ਚੀਜ਼ ਜਿਹੜੀ ਆ, ਅਸੀਂ ਅੱਜ ਬੜੇ ਹੈਰਾਨ ਹੋਏ ਆ ਕਿ ਉਹ ਜਿਹੜੀ ਪੈਕਿੰਗ ਸੀ ਉਹਨਾਂ ਦੀ ਮੋਮੀ ਲਿਫਾਫਿਆਂ ਦੇ ਵਿੱਚ, ਉਹ ਸਿਰਫ ਤਿਆਰ ਕਰਕੇ ਪੈਕਿੰਗ ਹੀ ਨਹੀਂ ਹੋਈ, ਉਹਨੇ ਅੱਗੇ ਵੀ ਜਾਣਾ ਸੀ, ਲੇਕਿਨ ਉਹਨਾਂ ਨੂੰ ਮੌਕੇ ਤੇ ਹੀ ਫੜ ਲਿਆ ਗਿਆ ਵਾ। ਤਿੰਨ ਸੌ ਬੋਤਲ ਸ਼ਰਾਬ ਦੀ ਫੜੀ ਗਈ ਆ, ਉਨਤਾਲੀ ਹਜ਼ਾਰ ਚਾਰ ਸੌ ਸੱਠ ਲੀਟਰ ਲਾਹਣ ਫੜੀ ਗਈ ਆ। ਇਹਦੇ ਵਿੱਚ ਐਕਸਾਈਜ਼ ਮਹਿਕਮੇ ਦਾ ਸਹਿਯੋਗ ਹੈਗਾ ਹੀ ਹੈਗਾ ਸੀ, ਨਾਲ ਹੀ ਇਹਦੇ ਵਿੱਚ ਸਾਡਾ ਤਰਨਤਾਰਨ ਦੀ ਪੁਲਿਸ ਨੇ, ਸਾਰੇ ਥਾਣੇ ਵਾਲਿਆਂ ਨੇ ਬਹੁਤ ਹੀ ਜ਼ਿਆਦਾ ਸਹਿਯੋਗ ਦਿੱਤਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਹ ਕਾਰਵਾਈ ਜਾਰੀ ਹੀ ਰੱਖਾਂਗੇ। ਇਸ ਤੋਂ ਪਹਿਲਾਂ ਵੀ ਕਈ ਵਾਰ ਇਸ ਜਗ੍ਹਾ ਦੇ ਉੱਤੋਂ ਮੰਡ ਏਰੀਏ ਚੋਂ, ਕਿੜੀਆਂ ਪਿੰਡ ਦਾ ਜਿਹੜਾ ਮੰਡ ਏਰੀਆ ਜਾਂ ਮਰੜ ਪਿੰਡ ਦਾ ਜਿਹੜਾ ਏਰੀਆ, ਇਹ ਦੋਵਾਂ ਪਿੰਡਾਂ ਦੇ ਜਿੰਨਾ ਵੀ ਮੰਡ ਏਰੀਆ, ਇੱਥੇ ਭਾਰੀ ਮਾਤਰਾ 'ਚ ਨਜਾਇਜ਼ੀ ਸ਼ਰਾਬ ਕੱਢਦੇ ਆ, ਜਿਸ ਨੂੰ ਰੋਕਣ ਵਾਸਤੇ ਅਸੀਂ ਦਸ ਪੰਦਰਾਂ ਦਿਨ ਬਾਅਦ ਇੱਥੇ ਰੇਡ ਕਰਦੇ ਹਾਂ। ਆਲਰੇਡੀ ਵੀ ਇੱਥੋਂ ਲੱਖਾਂ ਲੀਟਰ ਲਾਹਣ ਅਤੇ ਹਜ਼ਾਰਾਂ ਬੋਤਲਾਂ ਸ਼ਰਾਬ ਦੀਆਂ ਫੜ ਕੇ ਮਹਿਕਮਾ ਐਕਸਾਈਜ਼ ਅਤੇ ਜ਼ਿਲ੍ਹਾ ਪੁਲਿਸ ਤਰਨਤਾਰਨ ਨੇ ਕਾਫੀ ਵੱਡੀਆਂ ਵੱਡੀਆਂ ਇਹੋ ਜਿਹੀਆਂ ਕਾਰਵਾਈਆਂ ਕੀਤੀਆਂ ਅਤੇ ਆਉਣ ਵਾਲੇ ਸਮੇਂ 'ਚ ਵੀ ਸਾਡਾ ਇਹ ਮਿਸ਼ਨ ਜਿਹੜਾ ਜਾਰੀ ਰਹੇਗਾ। ਨਜਾਇਜ਼ੀਏ ਫੜੇ ਨਹੀਂ ਜਾਂਦੇ, ਕਿਉਂਕਿ ਅਸੀਂ ਬੜੀ ਦੂਰ ਹੁੰਦੇ ਹਾਂ ਬੇੜੀਆਂ ਦੇ ਵਿੱਚ ਬੈਠੇ ਉਹਨਾਂ ਨਾਲੋਂ, ਉਹ ਜਦੋਂ ਨੂੰ ਅਸੀਂ ਉੱਥੇ ਪਹੁੰਚਦੇ ਹਾਂ, ਭੱਜ ਭੁੱਜ ਜਾਂਦੇ ਆ। ਲੇਕਿਨ ਸਾਡਾ ਜਿਹੜਾ ਰੈਵੀਨਿਊ ਨੂੰ ਬਚਾਉਣ ਵਾਲਾ ਕੰਮ ਹੈਗਾ ਵਾ, ਇਸ ਨੂੰ ਅਸੀਂ ਸਿਰੇ ਚੜ੍ਹਾਉਂਦੇ ਹਾਂ, ਕਿਉਂਕਿ ਅਸੀਂ ਉੱਥੋਂ ਜਦੋਂ ਲੈ ਆਉਂਦੇ ਹਾਂ, ਉਹ ਸਾਡੇ ਪਿੰਡਾਂ ਦੇ ਵਿੱਚ ਥੋੜ੍ਹੀ ਜਿਹੀ ਸਪਲਾਈ, ਉਹਨਾਂ ਦਾ ਫਾਈਨੈਂਸ਼ਲੀ ਜਿਹੜਾ ਲੋਸ ਆ ਇਹਨਾਂ ਦਾ ਨਜਾਇਜ਼ੀਆਂ ਦਾ ਜ਼ਰੂਰ ਹੁੰਦਾ ਵਾ। ਜਦੋਂ ਲਾਹਣ ਇੰਨੀ ਫੜ ਲਈਏ ਜਾਂ ਸ਼ਰਾਬ ਫੜ ਲਈਏ, ਅਸੀਂ ਉਹਨਾਂ ਨੂੰ ਹੁਣ ਫਾਈਨੈਂਸ਼ਲੀ ਹੀ ਇਹਨਾਂ ਦਾ ਲੱਕ ਤੋੜ ਰਹੇ ਹਾਂ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਇਹੋ ਜਿਹੀਆਂ ਹਰਕਤਾਂ ਆਪਣੀਆਂ ਛੱਡ ਦੇਣ। ਨਾਲ ਹੀ ਮੇਰੀ ਸਾਰੇ ਜ਼ਿਲ੍ਹੇ ਦੇ ਨਜਾਇਜ਼ੀਆਂ ਨੂੰ ਇਹ ਇੱਕ ਤਾੜਨਾ ਵੀ ਸਮਝ ਲਓ ਹੈਗੀ ਆ ਕਿ ਇਹੋ ਜਿਹੇ ਕੰਮ ਜਿਹੜੇ ਆ ਛੱਡ ਦੇਣ। ਜਿਸ ਦਿਨ ਵੀ ਉਹ ਕਾਬੂ ਆ ਗਏ, ਉਹਨਾਂ ਤੇ ਐਫ ਆਈ ਆਰ ਲਾਂਚ ਕੀਤੀ ਜਾਏਗੀ, ਨਾਲ ਹੀ ਉਹਨਾਂ ਦੇ ਖਿਲਾਫ ਜੋ ਵੀ ਬਣਦੀ ਐਕਸਾਈਜ਼ ਮਹਿਕਮੇ ਦੀ ਕਾਰਵਾਈ ਆ, ਇਹ ਹੋਏਗੀ।